ਸਭ ਤੋਂ ਵੱਡੀ ਖਬਰ ਤੋਂ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਦੂਜੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਦੱਸਦੇ ਕਿ ਬਠਿੰਡਾ ਤੋਂ harsimrat kaur badal ਉਮੀਦਵਾਰ ਐਲਾਨੇ ਗਏ ਨੇ। ਜਲੰਧਰ ਤੋਂ ਮਹਿੰਦਰ ਕੇਪੀ ਨੂੰ ਟਿਕਟ ਮਿਲੀ ਹੈ, ਤਾਂ ਫਿਰੋਜ਼ਪੁਰ ਤੋਂ ਨਰਦੇਵ ਸਿੰਘ ਬੋਵੀਮਾਨ ਉਮੀਦਵਾਰ ਹੋਣਗੇ। ਚੰਡੀਗੜ੍ਹ ਤੋਂ ਹਰਦੀਪ ਸਿੰਘ ਬਟਰੇਲਾ, ਲੁਧਿਆਣਾ ਤੋਂ ਰਣਜੀਤ ਸਿੰਘ ਢਿੱਲੋਂ, ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨੇ ਗਏ ਨੇ। ਤਾਂ ਦੂਜੀ ਲਿਸਟ ਸ਼੍ਰੋਮਣੀ ਅਕਾਲੀ ਦਲ ਨੇ ਜਾਰੀ ਕਰ ਦਿੱਤੀ ਹੈ। ਬਠਿੰਡਾ ਤੋਂ harsimrat kaur badal ਨੂੰ ਮੁੜ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਤਾਂ ਉੱਥੇ ਜਲੰਧਰ ਤੋਂ ਮਹਿੰਦਰ ਕੇਪੀ ਨੂੰ ਟਿਕਟ ਦਿੱਤੀ ਹੈ। ਦੱਸਦੇ ਕਿ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ, ਜਿਸ ਤੋਂ ਬਾਅਦ ਉਹਨਾਂ ਨੂੰ ਟਿਕਟ ਵੀ ਮਿਲ ਗਈ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਮਹਿੰਦਰ ਕੇਪੀ ਨੂੰ ਜਲੰਧਰ ਤੋਂ ਉਮੀਦਵਾਰ ਐਲਾਨਿਆ। ਦੱਸਦੇ ਕਿ ਫਿਰੋਜ਼ਪੁਰ ਤੋਂ ਨਰਦੇਵ ਸਿੰਘ ਬੋਬੀ ਮਾਨ ਉਮੀਦਵਾਰ ਹੋਣਗੇ। ਤਾਂ ਅਖਾੜਾ ਇਹ ਦੋ ਹਜ਼ਾਰ ਚੌਵੀ ਪੂਰੇ ਤਰੀਕੇ ਦੇ ਨਾਲ ਭਖਿਆ ਹੋਇਆ। ਇੱਕ ਇੱਕ ਚੀਜ਼ ਗ੍ਰਾਫਿਕਸ ਦੇ ਜ਼ਰੀਏ Zee Punjab Haryana Himachal ਤੇ ਤੁਹਾਨੂੰ ਸਮਝਾ ਰਹੇ ਹਾਂ। ਚੰਡੀਗੜ੍ਹ ਤੋਂ ਹਰਦੀਪ ਸਿੰਘ ਬਟਰੇਲਾ, ਲੁਧਿਆਣਾ ਤੋਂ ਰਣਜੀਤ ਸਿੰਘ ਢਿੱਲੋਂ, ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ ਨੇ। ਤਾਂ ਦੱਸ ਦਈਏ ਕਿ ਦੂਜੀ ਲਿਸਟ ਅੱਜ ਜਾਰੀ ਕਰ ਦਿੱਤੀ ਗਈ ਹੈ। ਬਠਿੰਡਾ ਤੋਂ harsimrat kaur badal, ਜਲੰਧਰ ਤੋਂ ਮਹਿੰਦਰ ਕੇਪੀ ਨੂੰ ਟਿਕਟ ਦਿੱਤੀ ਗਈ ਹੈ। ਫਿਰੋਜ਼ਪੁਰ ਤੋਂ ਨਰਦੇਵ ਸਿੰਘ ਬੋਬੀ ਮਾਨ ਉਮੀਦਵਾਰ ਹੋਣਗੇ, ਤਾਂ ਚੰਡੀਗੜ੍ਹ ਤੋਂ ਹਰਦੀਪ ਸਿੰਘ ਬਟਰੇਲਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਤਰੇ ਨੇ। ਤਾਂ ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ ਨੂੰ ਉਮੀਦਵਾਰ ਐਲਾਨਿਆ ਗਿਆ। ਤਾਂ ਇੱਕ ਇੱਕ ਚੀਜ਼ ਗ੍ਰਾਫਿਕਸ ਦੇ ਜ਼ਰੀਏ Zee Punjab Haryana Himachal ਤੇ ਤੁਹਾਨੂੰ ਦਿਖਾ ਰਹੇ ਹਾਂ। ਬਠਿੰਡਾ ਤੋਂ harsimrat kaur badal ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਲਾਨੇ ਗਏ ਨੇ। ਤੇ ਇਸੇ ਖਬਰ ਤੇ ਹੋਰ ਗੱਲਬਾਤ ਦੇ ਲਈ ਸਾਡੇ ਸਹਿਯੋਗੀ ਕਮਲਦੀਪ ਸਿੰਘ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਤਾਂ ਕਮਲ, ਸ਼੍ਰੋਮਣੀ ਅਕਾਲੀ ਦਲ ਵੱਲੋਂ ਦੂਜੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਬਠਿੰਡਾ ਤੋਂ harsimrat kaur badal ਨੂੰ ਉਮੀਦਵਾਰ ਐਲਾਨਿਆ। ਹਾਲਾਂਕਿ ਆਪਾਂ ਇੱਕ ਇੱਕ ਕਰਕੇ ਉਮੀਦਵਾਰਾਂ ਦਾ ਜ਼ਿਕਰ ਕਰਾਂਗੇ। ਜੇ harsimrat kaur badal ਦੀ ਗੱਲ ਕੀਤੀ ਜਾਵੇ ਤਾਂ ਕਹਿ ਸਕਦੇ ਹਾਂ ਕਿ ਵਿਰੋਧੀ ਪਾਰਟੀਆਂ ਨੂੰ ਇੱਕ ਤਕੜਾ ਮੁਕਾਬਲਾ harsimrat kaur badal ਵੱਲੋਂ ਦਿੱਤਾ ਜਾਏਗਾ, ਕਿਉਂਕਿ harsimrat kaur badal ਨੇ ਇਹ ਗੱਲ ਨੂੰ ਪਹਿਲਾਂ ਹੀ ਕਲੀਅਰ ਕੀਤਾ ਸੀ ਕਿ ਜੇ ਚੋਣ ਲੜੀ ਜਾਏਗੀ ਮੇਰੇ ਵੱਲੋਂ ਤਾਂ ਉਹ ਬਠਿੰਡਾ ਤੋਂ ਹੀ ਲੜੀ ਜਾਏਗੀ।
ਬਿਲਕੁਲ ਕੁਲਵਿੰਦਰ, ਦੇਖੋ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਆਪਣੀ ਦੂਜੀ ਸੂਚੀ ਜੋ ਲੋਕ ਸਭਾ ਚੋਣਾਂ ਨੂੰ ਲੈ ਕੇ ਉਹ ਜਾਰੀ ਕਰ ਦਿੱਤੀ ਗਈ ਹੈ। ਇੱਕ ਇੱਕ ਉਮੀਦਵਾਰ ਦਾ ਜੇਕਰ ਅੱਜ ਦੇ ਇਹ ਉਮੀਦਵਾਰਾਂ ਦਾ ਜ਼ਿਕਰ ਕੀਤਾ ਜਾਵੇ, ਸਭ ਤੋਂ ਪਹਿਲਾਂ ਬਠਿੰਡਾ ਸੀਟ, ਉਹ ਹੋਟ ਸੀਟ ਜਿਸ ਨੂੰ ਲੈ ਕੇ ਕਹਿ ਸਕਦੇ ਹਾਂ ਲਗਾਤਾਰ ਚਰਚਾਵਾਂ ਚੱਲ ਰਹੀਆਂ ਸਨ ਕਿ ਇਸ ਵਾਰ ਹਰਸਿਮਰਨ harsimrat kaur badal ਇਸ ਸੀਟ ਤੋਂ ਚੋਣ ਲੜਨਗੇ ਜਾਂ ਨਹੀਂ ਲੜਨਗੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਦੁਬਾਰਾ ਤੋਂ ਉਮੀਦਵਾਰ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਲਗਾਤਾਰ ਤਿੰਨ ਵਾਰ ਇੱਥੋਂ ਸੰਸਦ ਮੈਂਬਰ ਜੋ harsimrat kaur badal ਨੇ ਚੁਣੇ ਗਏ ਨੇ ਅਤੇ ਚੌਥੀ ਵਾਰ ਕਹਿ ਸਕਦੇ ਸਿੱਧੇ ਤੌਰ ਤੇ ਚੋਣ ਮੈਦਾਨ ਦੇ ਵਿੱਚ ਨੇ।
ਜੀ।
ਚੋਣ ਮੈਦਾਨ ਦੇ ਵਿੱਚ ਜਿੱਥੇ ਟੱਕਰ ਕਹਿ ਸਕਦੇ ਜੀਤ ਮਹਿੰਦਰ ਸਿੱਧੂ, ਜੋ ਕਿਸੇ ਸਮੇਂ ਕਹਿ ਸਕਦੇ ਅਕਾਲੀ ਦਲ ਦੇ ਵਿੱਚ ਹੁੰਦੇ ਸਨ, ਉਸ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸਨ, ਲਗਾਤਾਰ ਉਹਨਾਂ ਨੇ ਦਲ ਬਦਲੀਆਂ ਦਾ ਦੌਰ ਜਿਹੜਾ ਕਿ ਲਗਾਤਾਰ ਜਾਰੀ ਰਿਹਾ। ਇਸ ਵਾਰ ਕਾਂਗਰਸ ਤੋਂ ਚੋਣ ਮੈਦਾਨ ਦੇ ਵਿੱਚ ਨੇ। ਤਲਵੰਡੀ ਸਾਬੋ ਲੋ ਵਿਧਾਨ ਸਭਾ ਹਲਕੇ ਦੇ ਆਉਂਦੇ ਨੇ ਔਰ ਉਸ ਦੇ ਨਾਲ ਹੀ ਜਿਹੜੇ ਕਿ ਆਸੇ-ਪਾਸੇ ਦੇ ਕੁਝ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚ ਇੱਕ ਕਾਫੀ ਵੱਡਾ ਪ੍ਰਭਾਵ ਜੀਤ ਮਹਿੰਦਰ ਸਿੱਧੂ ਹੋਰਾਂ ਦਾ, ਉਹ ਚੋਣ ਮੈਦਾਨ ਦੇ ਵਿੱਚ ਨੇ। ਤਾਂ ਇੱਕ ਵੱਡਾ ਕੰਪੀਟੀਸ਼ਨ ਜਿਹੜਾ ਕਿ ਬਠਿੰਡਾ ਸੀਟ ਤੋਂ ਖਾਸ ਤੌਰ ਤੇ ਕਹਿ ਸਕਦੇ ਹਾਂ ਦੇਖਣ ਨੂੰ ਮਿਲੇਗਾ, ਜਿੱਥੇ ਅਕਾਲੀ ਦਲ ਵਰਸਸ ਕਾਂਗਰਸ ਦਾ ਜਿਹੜਾ ਕਿ ਕਿਤੇ ਨਾ ਕਿਤੇ ਸੰਭਾਵਨਾ ਜਤਾਈ ਜਾ ਰਹੀ ਹੈ। ਦੂਸਰੀ ਤਰਫ ਕਹਿ ਸਕਦੇ ਹਾਂ ਗੁਰਮੀਤ ਖੁੱਡੀਆਂ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ, ਬਠਿੰਡਾ ਤੋਂ ਮੌਜੂਦਾ ਕੈਬਨਿਟ ਮੰਤਰੀ ਨੇ, ਉਹ ਵੀ ਕਹਿ ਸਕਦੇ ਇੱਕ ਵੱਡਾ ਕੰਪੀਟੀਸ਼ਨ ਜਿਹੜਾ ਕਿ ਕਿਤੇ ਨਾ ਕਿਤੇ ਤੇ ਬਾਕੀ ਦੇ ਕੈਂਡੀਡੇਟ ਨੂੰ ਦੇ ਸਕਦੇ ਨੇ। ਉਸ ਤੋਂ ਇਲਾਵਾ ਫਿਰੋਜ਼ਪੁਰ ਸੀਟ, ਉਹ ਫਿਰੋਜ਼ਪੁਰ ਸੀਟ ਜਿੱਥੇ ਕਹਿ ਸਕਦੇ ਦੋ ਹਜ਼ਾਰ ਉੱਨੀ ਦੇ ਵਿੱਚ ਸਭ ਤੋਂ ਵੱਡਾ ਮਾਰਜਨ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਜਿੱਤੇ ਸਨ, ਇੱਕ ਲੱਖ ਅਠਾਨਵੇਂ ਹਜ਼ਾਰ ਵੋਟ ਦਾ ਉਹ ਮਾਰਜਨ ਸੀਗਾ ਜੋ ਦੋ ਹਜ਼ਾਰ ਉੱਨੀ ਦੀਆਂ Lok Sabha ਚੋਣਾਂ ਹੋਈਆਂ ਸਨ। ਉੱਥੇ ਜੋ ਕਿਸੇ ਦੇ ਮਰਹੂਮ ਸਾਬਕਾ ਸੰਸਦ ਮੈਂਬਰ ਜੋਰਾ ਸਿੰਘ ਮਾਨ ਨੇ, ਉਹਨਾਂ ਦੇ ਜੋ ਛੋਟੇ ਪੁੱਤਰ ਨੇ ਵਰਦੇਵ ਸਿੰਘ ਬੋਬੀ ਮਾਨ, ਉਹਨਾਂ ਨੂੰ ਕਿ ਨਰਦੇਵ ਸਿੰਘ ਬੋਬੀ ਮਾਨ ਜਿਹੜੇ ਕਿ ਉਹਨਾਂ ਨੂੰ ਕਹਿ ਸਕਦੇ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ। ਇੱਕ ਕਾਫੀ ਵੱਡਾ ਰਸੂਖ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਇਹ ਜਿਹੜੇ ਅੰਦਰ ਆਉਂਦੇ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚ ਇੱਕ ਕਾਫੀ ਵੱਡਾ ਵੋਟ ਬੈਂਕ ਰੱਖਦੇ ਨੇ। ਜੇਕਰ ਇੱਕ ਇੱਕ ਵਿਧਾਨ ਸਭਾ ਦਾ ਜ਼ਿਕਰ ਕੀਤਾ ਜਾਵੇ ਫਿਰੋਜ਼ਪੁਰ ਲੋਕ ਸਭਾ ਦੇ ਵਿੱਚ, ਫਿਰੋਜ਼ਪੁਰ ਸ਼ਹਿਰੀ ਦਿਹਾਤੀ ਹੋਵੇ, ਗੁਰੂਸਾ ਹੋਵੇ, ਜਲਾਲਾਬਾਦ, ਫਾਜ਼ਿਲਕਾ, ਬੱਲੂਆਣਾ, ਬਠਿੰਡਾ ਬੱਲੂਆਣਾ ਹੋਵੇ, ਚਾਹੇ ਕਹਿ ਸਕਦੇ ਅਬੋਹਰ ਹੋਵੇ, ਉਸ ਤੋਂ ਇਲਾਵਾ ਮਲੋਟ, ਮੁਕਤਸਰ ਹੋਵੇ, ਇਹ ਇਹਨਾਂ ਜਿਹੜੇ ਵਿਧਾਨ ਸਭਾ ਹਲਕੇ ਨੇ, ਇਹਨਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਇੱਕ ਕਾਫੀ ਵੱਡਾ ਵੋਟ ਬੈਂਕ ਬੋਬੀ ਮਾਨ ਕਿਤੇ ਨਾ ਕਿਤੇ ਰੱਖਦੇ ਨੇ। ਤਾਂ ਕਾਫੀ ਲੰਬੇ ਸਮੇਂ ਤੋਂ ਚਰਚਾ ਚੱਲ ਰਹੀ ਸੀ ਕਿ ਬੋਬੀ ਮਾਨ ਹੋਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਚੋਣ ਮੈਦਾਨ ਦੇ ਵਿੱਚ ਉਤਾਰ ਸਕਦਾ, ਤਾਂ ਅੱਜ ਉਹਨਾਂ ਦੇ ਨਾਮ ਤੇ ਕਿਤੇ ਨਾ ਕਿਤੇ ਮੋਹਰ ਲੱਗੀ ਆ। ਤੀਸਰੀ ਸੀਟ ਜੋ ਹੋਟ ਸੀਟ ਦੇ ਵਿੱਚੋਂ ਇੱਕ ਸੀਟ ਆ, ਜਲੰਧਰ ਸੀਟ, ਜਿੱਥੇ ਕਹਿ ਸਕਦੇ ਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਚੋਣ ਮੈਦਾਨ ਦੇ ਵਿੱਚ ਨੇ। ਉੱਥੇ ਕਹਿ ਸਕਦੇ ਮਹਿੰਦਰ ਸਿੰਘ ਕੇਪੀ ਜੋ ਅੱਜ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਸਨ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪਿਛਲੇ ਕਾਫੀ ਲੰਬੇ ਸਮੇਂ ਤੋਂ ਚਰਚਾ ਚੱਲ ਰਹੀ ਸੀ, ਜਿਸ ਸਮੇਂ ਮੀਟਿੰਗਾਂ ਹੋਈਆਂ ਉਸ ਸਮੇਂ ਤੋਂ ਚਰਚਾ ਸਾਹਮਣੇ ਆ ਰਹੀ ਸੀ ਕਿ ਮਹਿੰਦਰ ਸਿੰਘ ਕੇਪੀ ਜਦੋਂ ਪਾਰਟੀ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ। ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ, ਦੋ ਵਾਰ ਮੰਤਰੀ ਰਹਿ ਚੁੱਕੇ ਨੇ, ਇੱਕ ਵਾਰ ਸੰਸਦ ਮੈਂਬਰ ਰਹਿ ਚੁੱਕੇ ਨੇ, ਇਹ ਸਾਬਕਾ ਕਾਂਗਰਸ ਦੇ ਕਹਿ ਸਕਦੇ ਪ੍ਰਧਾਨ ਰਹਿ ਚੁੱਕੇ ਨੇ, ਤਾਂ ਉਹਨਾਂ ਦੇ ਉੱਪਰ ਜਿਹੜੀ ਕਿ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਉੱਥੇ ਸ਼ਸ਼ੀਰ ਰਿੰਕੂ ਜੋ ਭਾਜਪਾ ਤੋਂ ਨੇ, ਇਸ ਵਾਰ ਕਿਸੇ ਦੇ ਚੋਣ ਮੈਦਾਨ ਦੇ ਵਿੱਚ ਨੇ। ਪਵਨ ਕੁਮਾਰ ਟੀਨੂ ਜੋ ਕਿਸੇ ਸਮੇਂ ਅਕਾਲੀ ਦਲ ਦੇ ਵਿੱਚ ਹੁੰਦੇ ਸਨ, ਇਸ ਵਾਰ ਆਮ ਆਦਮੀ ਪਾਰਟੀ ਤੋਂ ਚੋਣ ਮੈਦਾਨ ਦੇ ਵਿੱਚ ਨੇ। ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਹਿ ਸਕਦੇ ਕੰਪੀਟੀਸ਼ਨ ਚਾਰੇ ਜਿਹੜੇ ਕਿ ਉਮੀਦਵਾਰ ਨੇ ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ, ਜਿੱਥੇ ਕਹਿ ਸਕਦੇ ਹਾਂ ਸਾਬਕਾ ਮੁੱਖ ਮੰਤਰੀ ਹੋਣ ਕਰਕੇ ਚਰਨ ਸਿੰਘ ਚੰਨੀ ਹੋਰਾਂ ਨੂੰ ਆਪਣੇ ਕਾਰਜਕਾਲ ਦਾ ਕੁਝ ਵੋਟ ਬੈਂਕ ਹੈ ਉਹ ਪ੍ਰਾਪਤ ਕਰਨ ਦੇ ਵਿੱਚ ਕੋਸ਼ਿਸ਼ ਕਰਨਗੇ, ਤਾਂ ਉੱਥੇ ਕਹਿ ਸਕਦੇ ਮਹਿੰਦਰ ਸਿੰਘ ਕੇਪੀ ਜਿਸ ਸਮੇਂ ਤੋਂ ਸੰਸਦ ਮੈਂਬਰ ਸਨ ਉਸ ਸਮੇਂ ਤੋਂ ਲਗਾਤਾਰ ਉੱਨੀ ਸੌ ਅੱਸੀ ਦੇ ਦਹਾਕੇ ਤੋਂ ਜਲੰਧਰ ਹਲਕੇ ਦੇ ਵਿੱਚ ਲਗਾਤਾਰ ਐਕਟਿਵ ਨੇ, ਉਹ ਇੱਕ ਆਪਣਾ ਕਾਫੀ ਵੱਡਾ ਵੋਟ ਬੈਂਕ ਜੋ ਕਹਿ ਸਕਦੇ ਕੇਡਰ ਉੱਥੇ ਐਸਟੈਬਲਿਸ਼ ਕਰ ਸਕੇ ਨੇ, ਉਹ ਵੀ ਕਿਤੇ ਨਾ ਕਿਤੇ ਇੱਕ ਟੱਕਰ ਦਿੰਦੇ ਹੋਏ ਦਿਖਾਈ ਦੇਣਗੇ। ਹਾਲਾਂਕਿ ਜਲੰਧਰ ਦੇ ਵਿੱਚ ਪੱਲੜਾ ਕਿਸ ਦਾ ਭਾਰੀ ਰਹੇਗਾ ਇਹ ਦੇਖਣ ਵਾਲੀ ਗੱਲ ਹੋਵੇਗੀ।
ਠੀਕ ਹੈ
ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਠੀਕ ਹੈ ਕਮਲ, ਇੱਕ ਵਾਰੀ ਮੈਂ ਤੁਹਾਨੂੰ ਰੋਕਣਾ ਚਾਹਾਂਗੀ। ਤਾਂ sukhbir singh badal ਦੀ ਇੱਕ ਬਾਈਟ ਆਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਤੇ ਅੱਜ ਮੈਂ ਆ ਵੀ ਅਨਾਉਂਸ ਕਰਦਾ ਕਿ ਜਲੰਧਰ ਪਾਰਲੀਮੈਂਟ ਸੀਟ ਤੋਂ ਸਰ ਮਹਿੰਦਰ ਸਿੰਘ ਕੇਪੀ ਜੀ ਇੱਥੋਂ ਦੇ ਉਮੀਦਵਾਰ ਹੋਣਗੇ। ਬਾਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਿਆ, ਕੋਈ ਤੁਸੀਂ ਸਾਰੇ ਇਕੱਠੇ ਹੀ ਹੋਏ ਆ।
ਲੁਧਿਆਣੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਹੋਣਗੇ ਤੇ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਹੋਣਗੇ, ਫਿਰੋਜ਼ਪੁਰ ਤੋਂ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ, ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ, ਉਹ ਸਾਡੇ ਚੰਡੀਗੜ੍ਹ ਦੇ ਹੋਣਗੇ। ਬਠਿੰਡੇ ਤੋਂ ਬੀਬਾ harsimrat kaur badal.
ਤਾਂ ਕਮਲ, ਜਿਸ ਤਰੀਕੇ ਦੇ ਨਾਲ ਅਸੀਂ ਜ਼ਿਕਰ ਕਰ ਰਹੇ ਸੀ, ਆਪਾਂ ਜਲੰਧਰ ਦੀ ਗੱਲ ਕਰ ਰਹੇ ਸੀ, ਮਹਿੰਦਰ ਕੇਪੀ ਨੂੰ ਇੱਥੋਂ ਉਮੀਦਵਾਰ ਐਲਾਨਿਆ ਗਿਆ। ਕੁਝ ਸਮਾਂ ਪਹਿਲਾਂ ਹੀ ਕਾਂਗਰਸ ਨੂੰ ਵੱਡਾ ਝਟਕਾ ਦੇ ਕੇ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਹਾਲਾਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਆਪਾਂ ਸਿਆਸੀ ਸਫ਼ਰ ਦੀ ਗੱਲ ਕਰੀਏ ਤਾਂ ਕਾਫੀ ਤਜਰਬੇ ਵਾਲਾ ਉਹਨਾਂ ਦਾ ਸਿਆਸੀ ਸਫ਼ਰ ਰਿਹਾ ਹੈ। ਤਾਂ ਵੱਡੀ ਟੱਕਰ ਉਹ ਸਾਬਕਾ ਸੀਐਮ ਚੰਨੀ ਨੂੰ ਦੇਣ ਵਾਲੇ ਨੇ। ਕਾਂਗਰਸ ਤੋਂ ਨਿਕਲ ਕੇ ਉਹਨਾਂ ਦੇ ਹੀ ਖਿਲਾਫ ਅਕਾਲੀ ਦਲ ਦੇ ਵੱਲੋਂ ਉਹਨਾਂ ਵੱਲੋਂ ਵੋਟਾਂ ਲੜੀਆਂ ਜਾਣਗੀਆਂ।
ਬਿਲਕੁਲ, ਦੇਖੋ, ਕਿਉਂਕਿ ਜਲੰਧਰ ਹੋਟ ਸੀਟ ਦਾ ਜ਼ਿਕਰ ਹੋ ਰਿਹਾ ਸੀਗਾ, ਮਹਿੰਦਰ ਸਿੰਘ ਕੇਪੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਨੇ, ਇੱਕ ਕਾਫੀ ਵੱਡਾ ਵੋਟ ਬੈਂਕ ਜੋ ਕਾਂਗਰਸ ਦਾ ਸੀਗਾ ਉਹ ਆਪਣੇ ਨਾਲ ਲੈ ਕੇ ਆਏ।
ਜੀ
ਪਵਨ ਕੁਮਾਰ ਟਿੰਨੂ ਹੋਰਾਂ ਨੇ ਅਕਾਲੀ ਦਲ ਨੂੰ ਝਟਕਾ ਦਿੱਤਾ ਸੀਗਾ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ, ਪਰ ਉਸ ਝਟਕੇ ਨੂੰ ਭਰਨ ਵਾਸਤੇ ਮਹਿੰਦਰ ਸਿੰਘ ਕੇਪੀ ਹੋਰਾਂ ਦਾ ਵੋਟ ਬੈਂਕ ਬਹੁਤ ਕਾਫੀ ਹੈ, ਕਿਉਂਕਿ ਕਹਿ ਸਕਦੇ ਇੱਕ ਜਿੱਥੇ ਆਦਮਪੁਰ ਵਿਧਾਨ ਸਭਾ ਹਲਕਾ ਕਿਹਾ ਜਾਵੇ ਜਲੰਧਰ ਦੇ ਵਿੱਚ, ਉਸ ਦੇ ਆਸੇ-ਪਾਸੇ ਦੇ ਹਲਕਿਆਂ ਦੇ ਵਿੱਚ ਜ਼ਿਕਰ ਕੀਤਾ ਜਾਵੇ, ਉਹਨਾਂ ਦੇ ਵਿੱਚ ਮਹਿੰਦਰ ਸਿੰਘ ਕੇਪੀ ਹੋਰਾਂ ਦਾ ਇੱਕ ਕਾਫੀ ਵੱਡਾ ਵੋਟ ਬੈਂਕ ਹੈ। ਤਾਂ ਸਭ ਤੋਂ ਵੱਡੀ ਚੁਣੌਤੀ ਇਸ ਸਮੇਂ ਕਾਂਗਰਸ ਦੇ ਸਾਹਮਣੇ, ਜਿੱਥੇ ਕਹਿ ਸਕਦੇ ਸ਼ਸ਼ੀ ਰਿੰਕੂ ਜੋ ਕਾਂਗਰਸ ਦੇ ਹੁੰਦੇ ਸਨ ਉਹ ਆਮ ਆਦਮੀ ਪਾਰਟੀ ਦੇ ਵਿੱਚ ਗਏ ਅਤੇ ਉਹਨਾਂ ਨੇ ਭਾਜਪਾ ਜੁਆਇਨ ਕੀਤੀ। ਭਾਜਪਾ ਦੇ ਸਮੇਂ ਉਮੀਦਵਾਰ ਨੇ ਮਹਿੰਦਰ ਸਿੰਘ ਕੇਪੀ ਹੋਰਾਂ ਦਾ ਵੋਟ ਬੈਂਕ ਅਕਾਲੀ ਦਲ ਨੂੰ ਚਲਾ ਗਿਆ। ਆ ਚੌਧਰੀ ਸੰਤੋਖ ਪਰਿਵਾਰ ਦੇ ਜੋ ਕਿ ਸਕਦੇ ਕਰਮਜੀਤ ਕੌਰ ਚੌਧਰੀ ਨੇ ਉਹ ਭਾਜਪਾ ਦੇ ਵਿੱਚ ਚਲੇ ਗਏ। ਤਾਂ ਕਾਂਗਰਸ ਦੇ ਸਾਹਮਣੇ ਇੱਕ ਬਹੁਤ ਵੱਡੀ ਚੁਣੌਤੀ ਹੋਵੇਗੀ। ਤਿੰਨੇ ਤੋਂ ਤਿੰਨ ਤੇ ਚਾਰ ਪਾਰਟੀਆਂ ਜੋ ਕਿ ਸਕਦੇ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਕਿਸੇ ਦੇ ਭਾਜਪਾ ਹੋਵੇ, ਚਾਰੇ ਉਮੀਦਵਾਰਾਂ ਦੇ ਵਿੱਚ ਚਾਰ ਕੋਨਾ ਮੁਕਾਬਲਾ ਜਲੰਧਰ ਤੋਂ ਦੇਖਣ ਨੂੰ ਜਿਹੜਾ ਕਿ ਮਿਲ ਸਕਦਾ। ਹੁਸ਼ਿਆਰਪੁਰ ਦਾ ਜ਼ਿਕਰ ਕੀਤਾ ਜਾਵੇ, ਹੁਸ਼ਿਆਰਪੁਰ ਤੋਂ ਵਿਜੇ ਸਾਂਪਲਾ ਹੋਰਾਂ ਦਾ ਜ਼ਿਕਰ ਲਗਾਤਾਰ ਚੱਲ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਕਿਉਂਕਿ ਭਾਜਪਾ ਤੋਂ ਉਹਨਾਂ ਦੀ ਲਗਾਤਾਰ ਨਾਰਾਜ਼ਗੀ ਦਿਖਾਈ ਦੇ ਰਹੀ ਸੀ, ਪਰ ਨਾਰਾਜ਼ਗੀ ਨੂੰ ਕਿਤੇ ਨਾ ਕਿਤੇ ਭਾਜਪਾ ਆਗੂਆਂ ਵੱਲੋਂ ਦੂਰ ਕੀਤਾ ਗਿਆ। ਉਸ ਤੋਂ ਬਾਅਦ ਸੋਹਣ ਸਿੰਘ ਠੰਡਲ ਹੋਰਾਂ ਦਾ ਨਾਮ ਜਿਹੜਾ ਕਿ ਸਭ ਤੋਂ ਅੱਗੇ ਸੀਗਾ, ਸੋਹਣ ਸਿੰਘ ਠੰਡਲ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਉੱਥੇ ਕਹਿ ਸਕਦੇ ਡਾਕਟਰ ਰਾਜਕੁਮਾਰ ਚੱਬੇਵਾਲ ਜੋ ਕਿ ਸਕਦੇ ਆਮ ਕਾਂਗਰਸ ਦੇ ਸਨ, ਇਸ ਵਾਰ ਆਮ ਆਦਮੀ ਪਾਰਟੀ ਤੋਂ ਚੋਣ ਮੈਦਾਨ ਦੇ ਵਿੱਚ ਨੇ। ਭਾਜਪਾ ਤੋਂ ਸੋਮ ਪ੍ਰਕਾਸ਼ ਹੋਰਾਂ ਦੇ ਪਰਿਵਾਰ ਨੇ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਕਾਂਗਰਸ ਵੱਲੋਂ ਹਾਲਾਂਕਿ ਅਜੇ ਤੱਕ ਪੱਤੇ ਨਹੀਂ ਖੋਲੇ ਗਏ। ਇਸ ਹਲਕੇ ਦੇ ਵਿੱਚ ਵੀ ਕਿਤੇ ਨਾ ਕਿਤੇ ਕਹਿ ਸਕਦੇ ਇੱਕ ਤਿੱਖਾ ਮੁਕਾਬਲਾ ਦੇਖਣ ਨੂੰ ਮਿਲ ਸਕਦਾ। ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਉਸ ਸਰਕਾਰ ਦੇ ਵਿੱਚ ਸੋਹਣ ਸਿੰਘ ਠੰਡਲ ਮੰਤਰੀ ਸਨ, ਕੈਬਨਿਟ ਵਜ਼ੀਰ ਸਨ। ਕੈਬਨਿਟ ਵਜ਼ੀਰ ਹੋਣ ਕਰਕੇ ਇੱਕ ਕਾਫੀ ਵੱਡਾ ਵੋਟ ਬੈਂਕ ਜਿਹੜਾ ਹੁਸ਼ਿਆਰਪੁਰ ਹਲਕੇ ਦੇ ਵਿੱਚ ਰੱਖਦੇ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਇੱਕ ਕਾਫੀ ਵੱਡਾ ਵੋਟ ਬੈਂਕ ਹੈ ਜਿਹੜਾ ਕਿ ਆਪਣੇ ਨਾਲ ਰੱਖਦੇ ਨੇ। ਆਮ ਆਦਮੀ ਪਾਰਟੀ ਦਾ ਵੋਟ ਬੈਂਕ ਹੋਵੇ ਚਾਹੇ ਕਿਸੇ ਦੇ ਕਾਂਗਰਸ ਦਾ ਹੋਵੇ, ਤਾਂ ਉੱਥੇ ਕਹਿ ਸਕਦੇ ਸੋਮ ਪ੍ਰਕਾਸ਼ ਫੈਮਿਲੀ ਜੋ ਕਹਿ ਸਕਦੇ ਇਸ ਵਾਰ ਮੌਜੂਦਾ ਸੰਸਦ ਮੈਂਬਰ ਨੇ ਹੁਸ਼ਿਆਰਪੁਰ ਤੋਂ, ਉਹਨਾਂ ਦਾ ਪਰਿਵਾਰ ਵੀ ਇੱਕ ਕਾਫੀ ਵੱਡਾ ਵੋਟ ਬੈਂਕ ਰੱਖਦਾ। ਹਾਲਾਂਕਿ ਜੇਕਰ ਵਿਜੇ ਸਾਂਪਲਾ ਪਾਰਟੀ ਨੂੰ ਅਲਵਿਦਾ ਆਖਦੇ ਤਾਂ ਇੱਕ ਕਿਸਮ ਦੇ ਝਟਕਾ ਜ਼ਰੂਰ ਭਾਜਪਾ ਨੂੰ ਲੱਗਣਾ ਸੀਗਾ, ਪਰ ਉਸ ਝਟਕੇ ਤੋਂ ਪਹਿਲਾਂ ਹੀ ਜਿਹੜਾ ਕਿਤੇ ਨਾ ਕਿਤੇ ਕਿਸੇ ਦੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਉਸ ਤੋਂ ਇਲਾਵਾ ਜੇਕਰ ਸੀਟਾਂ ਦੀ ਚੰਡੀਗੜ੍ਹ ਸੀਟ ਦੀ ਗੱਲ ਕੀਤੀ ਜਾਵੇ, ਹਾਲਾਂਕਿ ਚੰਡੀਗੜ੍ਹ ਸੀਟ ਦੇ ਵਿੱਚ ਕੰਪੀਟੀਸ਼ਨ ਤਾਂ ਕਿਤੇ ਨਾ ਕਿਤੇ ਜੋ ਸੋਰਸ ਦੱਸਦੇ ਨੇ ਕਿ ਅਕਾਲੀ ਦਲ ਦੂਰ ਆ, ਪਰ ਇਸ ਵਾਰ ਅਕਾਲੀ ਦਲ ਦੇ ਸਾਹਮਣੇ ਚੁਣੌਤੀ ਜਿੱਤਣਾ ਨਹੀਂ ਹੋਵੇਗਾ, ਚੰਡੀਗੜ੍ਹ ਤੋਂ ਸੀਟ ਜਿੱਤਣਾ ਨਹੀਂ ਸਗੋਂ ਆਪਣੀਆਂ ਜੜ੍ਹਾਂ ਚੰਡੀਗੜ੍ਹ ਦੇ ਵਿੱਚ ਲਗਾਉਣੀਆਂ ਹੋਣਗੀਆਂ, ਕਿਉਂਕਿ ਹੁਣ ਤੱਕ ਜੇਕਰ ਇਲੈਕਸ਼ਨ ਦੀ ਗੱਲ ਕੀਤੀ ਜਾਵੇ ਚੰਡੀਗੜ੍ਹ ਦੇ ਵਿੱਚ, ਚਾਹੇ ਮੇਅਰ ਇਲੈਕਸ਼ਨ ਹੋਣ ਚਾਹੇ ਕਿਸੇ ਦੇ Lok Sabha ਇਲੈਕਸ਼ਨ ਹੋਣ, ਉਹਨਾਂ ਦੇ ਵਿੱਚ ਭਾਈਵਾਲ ਪਾਰਟੀ ਭਾਜਪਾ ਦੇ ਨਾਲ ਰਲ ਕੇ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਚੋਣ ਮੈਦਾਨ ਦੇ ਵਿੱਚ ਹੁੰਦਾ ਸੀਗਾ। ਦਸ ਸਾਲ ਤੋਂ ਕਿਰਨ ਖੇਰ ਨੇ ਜਿਹੜੇ ਕਿ ਇੱਥੇ ਜਿੱਤਦੇ ਆਏ ਨੇ, ਸ਼੍ਰੋਮਣੀ ਅਕਾਲੀ ਦਲ ਦਾ ਸਾਥ ਹੁੰਦਾ ਸੀਗਾ, ਪਰ ਇਸ ਵਾਰ ਜਿਹੜੇ ਭਾਈ ਇਕੱਠੇ ਹੁੰਦੇ ਸਨ ਉਹ ਭਾਈਵਾਲ ਅਲੱਗ-ਅਲੱਗ ਚੋਣ ਮੈਦਾਨ ਦੇ ਵਿੱਚ ਨੇ ਅਤੇ ਜਿਹੜੇ ਭਾਈਵਾਲ ਅਲੱਗ-ਅਲੱਗ ਹੁੰਦੇ ਸਨ ਉਹ ਇੰਡੀਆ ਗੱਠਜੋੜ ਦੇ ਬੈਨਰ ਹੇਠ ਇਕੱਠੇ ਨੇ। ਤਾਂ ਇੱਕ ਇੱਥੇ ਵੀ ਕੰਪੀਟੀਸ਼ਨ ਜ਼ਰੂਰ ਹੈ ਕਹਿ ਸਕਦੇ ਆ ਤਿੰਨਾਂ ਧਿਰਾਂ ਦੇ ਵਿੱਚ ਦੇਖਣ ਨੂੰ ਮਿਲੇਗਾ, ਪਰ ਸਭ ਤੋਂ ਵੱਡੀ ਚੁਣੌਤੀ ਸ਼੍ਰੋਮਣੀ ਅਕਾਲੀ ਦਲ ਚੰਡੀਗੜ੍ਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਣਾ ਬੂਟਾ ਜਿਹੜਾ ਕਿ ਲਗਾਉਂਦਾ ਤੇ ਉਸ ਬੂਟੇ ਨੂੰ ਕਿਸ ਤਰੀਕੇ ਦੇ ਨਾਲ ਵੋਟ ਬੈਂਕ ਦੇ ਵਿੱਚ ਕਨਵਰਟ ਕਰਦਾ, ਕਿਸ ਤਰੀਕੇ ਦੇ ਨਾਲ ਵੋਟ ਬੈਂਕ ਹੈ ਜਿਹੜਾ ਕਿ ਹਾਸਲ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕਰਦਾ।
ਤਾਂ ਬਿਲਕੁਲ ਕਮਲ, ਜਿਸ ਤਰੀਕੇ ਦੇ ਨਾਲ ਅੱਜ ਇਹ ਦੂਜੀ ਲਿਸਟ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਰੀ ਕੀਤੀ ਗਈ ਹੈ, ਭਾਵੇਂ ਹੀ ਢੀਂਡਸਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਚੱਲ ਰਿਹਾ ਸੀ, ਪਰ ਅਸੀਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਨੇ ਚੁਣ ਚੁਣ ਕੇ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਹੈ।
ਬਿਲਕੁਲ ਦੇਖੋ, ਕਿਉਂਕਿ ਅਕਾਲੀ ਦਲ ਲਗਾਤਾਰ ਜਿਹੜੀ ਕਿ ਆਪਣੀ ਇੱਕ ਮੀਟਿੰਗਾਂ ਦਾ ਦੌਰ ਜਾਰੀ ਰਿਹਾ, ਹਰੇਕ ਹਲਕੇ ਤੋਂ ਜਿਹੜੇ ਕਿ ਵਿਧਾਨ ਸਭਾ ਹਲਕਾ, ਲੋਕ ਸਭਾ ਹਲਕੇ ਦੇ ਅੰਤਰਗਤ ਆਉਂਦੇ ਨੌ ਨੌ ਵਿਧਾਨ ਸਭਾ ਹਲਕੇ ਨੇ, ਉਹਨਾਂ ਵਿਧਾਨ ਸਭਾ ਹਲਕਿਆਂ ਦੇ ਹਲਕਾ ਇੰਚਾਰਜ ਹੋਣ ਚਾਹੇ ਉੱਥੋਂ ਦੇ ਨੁਮਾਇੰਦੇ ਹੋਣ, ਉਹਨਾਂ ਦੇ ਨਾਲ ਪਾਰਟੀ ਪ੍ਰਧਾਨ sukhbir singh badal ਹੋਰਾਂ ਵੱਲੋਂ ਬੈਠਕਾਂ ਲਗਾਤਾਰ ਕੀਤੀਆਂ ਗਈਆਂ। ਚਾਹੇ ਜੋ ਰਣਜੀਤ ਸਿੰਘ ਢਿੱਲੋਂ ਹੋਰਾਂ ਦਾ ਜ਼ਿਕਰ ਕਰਨਾ ਰਹਿ ਗਿਆ ਸੀਗਾ ਕਿ ਲੁਧਿਆਣਾ ਤੋਂ ਉਹਨਾਂ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਸਾਬਕਾ ਵਿਧਾਇਕ ਨੇ ਲੁਧਿਆਣਾ ਦੇ, ਜਿੱਥੇ ਕਿਸੇ ਦੇ ਸ਼ਹਿਰੀ ਖੇਤਰ ਦੇ ਵਿੱਚ ਇੱਕ ਵੱਡਾ ਵੋਟ ਬੈਂਕ ਰੱਖਦੇ ਨੇ, ਉੱਥੇ ਕਹਿ ਸਕਦੇ ਪੇਂਡੂ ਖੇਤਰ ਦੇ ਵਿੱਚ ਵੀ ਵੋਟ ਬੈਂਕ ਰੱਖਦੇ ਨੇ। ਰਵਨੀਤ ਬਿੱਟੂ ਲਗਾਤਾਰ ਕਿਸੇ ਦੇ ਉੱਥੋਂ ਜਿੱਤਦੇ ਆਏ ਨੇ, ਪਰ ਇਸ ਵਾਰ ਭਾਜਪਾ ਤੋਂ ਆਪਣੀ ਨਵੀਂ ਸਿਆਸੀ ਪਾਰੀ ਦੀ ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਲੋਕੀ ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਚੱਲਦੇ ਨੇ, ਕਿ ਰਵਨੀਤ ਬਿੱਟੂ ਹੋਰਾਂ ਦਾ ਕੇਡਰ, ਭਾਜਪਾ ਦਾ ਕੇਡਰ ਮਿਲ ਕੇ ਰਵਨੀਤ ਬਿੱਟੂ ਹੋਰਾਂ ਨੂੰ ਜਿਤਾਉਣ ਦੀ ਇਹ ਕਹਿ ਸਕਦੇ ਕੋਸ਼ਿਸ਼ ਕਰਦਾ ਜਾਂ ਕਹਿ ਸਕਦੇ ਨਹੀਂ ਜਿੱਤ ਪਾਉਂਦੇ, ਤੇ ਇਹ ਕਹਿ ਸਕਦੇ ਹੋ ਸਭ ਤੋਂ ਵੱਡੀ ਚੁਣੌਤੀ ਜਿਹੜੀ ਕੀ ਹੋਵੇਗੀ। ਉੱਥੇ ਕਹਿ ਸਕਦੇ ਰਣਜੀਤ ਸਿੰਘ ਢਿੱਲੋਂ ਜਿੱਥੇ ਆਪਣਾ ਪਿੰਡਾਂ ਦੇ ਵਿੱਚੋਂ ਵੋਟ ਬੈਂਕ ਇਕੱਠਾ ਕਰਕੇ ਲਿਆਉਣਗੇ, ਸ਼ਹਿਰਾਂ ਦੇ ਵਿੱਚ ਭਾਜਪਾ ਉਹਨਾਂ ਨੂੰ ਨੁਕਸਾਨ ਪਹੁੰਚਾਵੇਗੀ ਜਾਂ ਕਿਸੇ ਦੇ ਸ਼ਹਿਰੀ ਵੋਟ ਵੀ ਆਪਣੇ ਨਾਲ ਖਿੱਚ ਪਾਉਂਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਜਿੱਥੇ ਕਿਸੇ ਦੇ ਸਾਰੀਆਂ ਸੀਟਾਂ ਦਾ ਜੇਕਰ ਜ਼ਿਕਰ ਕੀਤਾ ਜਾਵੇ, ਇੱਕ ਇੱਕ ਸੀਟ ਤੋਂ ਉਮੀਦਵਾਰ ਦਾ ਜ਼ਿਕਰ ਕੀਤਾ ਜਾਵੇ, ਸਿਰਫ ਖਡੂਰ ਸਾਹਿਬ ਹਲਕਾ ਰਹਿ ਗਿਆ ਜੋ ਪੰਥਕ ਹਲਕਾ, ਉੱਥੇ ਅਜੇ ਤੱਕ ਕੋਈ ਵਿਅਕਤੀ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ। ਹਾਲਾਂਕਿ ਨਾਮ ਤੇ ਚਰਚਾ ਬਹੁਤ ਸਾਰੇ ਆਗੂਆਂ ਤੇ ਚੱਲ ਰਹੀ ਹੈ, ਪਰ ਕਿਸ ਨਾਮ ਤੇ ਮੋਹਰ ਲੱਗਦੀ ਹੈ ਇਹ ਦੇਖਣ ਵਾਲੀ ਗੱਲ ਹੋਵੇਗੀ। ਬਾਕੀ ਜੋ ਕਿਸੇ ਦੇ ਬਾਰਾਂ ਲੋਕ ਸਭਾ ਹਲਕੇ ਨੇ ਪੰਜਾਬ ਦੇ, ਉਹਨਾਂ ਹਲਕਿਆਂ ਤੇ ਚੋਣ ਮੈਦਾਨ ਚੋਣ ਜੋ ਕਿਸੇ ਦੇ ਉਮੀਦਵਾਰ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਤੇਰ੍ਹਵਾਂ ਲੋਕ ਸਭਾ ਹਲਕਾ।